ਹੁਣ ਆਹ ਦੇਖ ਲਓ, ਪਿੱਠ ਪੁੜੇ ਦੀ ਬਣਤਰ ਬੁੰਤਰ ਬਹੁਤ ਜ਼ਿਆਦਾ ਚੰਗੀ ਆ। ਚੈੱਕ ਕਰ ਲਓ ਮਗਰਲੇ ਥਣਾਂ ਦੀਆਂ। ਠੀਕ ਹੈ ਜੀ।
ਉਹ ਦੋ ਘੱਟ ਸੱਤਰ ਕਰਾ, ਪੈਂਹਠ ਹਜ਼ਾਰ ਦੀ ਦੇਵਾਂਗੇ ਆਪਾਂ।
ਠੀਕ ਆ, ਲੈ ਵੀ ਆ।
ਇਹ ਦਸ ਗਿਆਰਾਂ ਕਿਲੋ ਤੋਂ ਤਾਂ ਡਿੱਗਦੀ ਨਹੀਂ।
ਠੀਕ ਹੈ, ਦਸ ਗਿਆਰਾਂ।
ਆਪਾਂ ਲੱਖ ਦੀ ਵਾਪਸ ਵੀ ਲੈ ਲਾਂਗੇ ਜੇ ਕੋਈ ਸਵਾ ਕੇ ਵੇਚੂਗਾ।
ਸਵਾ ਕੇ ਲੱਖ ਦੀ।
ਹਾਂ, ਐਡਾ ਮਾਣ ਆ ਭਾਂਡਾ ਬਾਈ ਇਹਦਾ ਦੇਖਿਆ ਮੈਂ ਤਾਜੀ ਦਾ।
ਕਮਾਲ ਕਰ। ਅੱਛਾ, ਜਿਹੜਾ ਹੈਗਾ ਸਾਰਾ ਰਿਕਾਰਡ ਇਸ ਝੋਟੇ ਦਾ ਤੁਹਾਨੂੰ ਮਿਲ।
ਤੇ ਮਾਂ ਇਹਦੀ ਸਾਢੇ ਨੌ ਲੱਖ ਦੀ ਵਿਕੀ ਸੀਗੀ, ਬੰਦਿਆਂ ਨੇ ਕੱਟਾ ਰੱਖ ਲਿਆ ਉਹ।
ਕਹਿੰਦਾ ਕੋਈ ਧੋਖਾ ਧੜੀ ਤਾਂ ਨਹੀਂ ਹੈਗਾ?
ਕੰਮ ਕਰਨਾ ਹੈ ਪੰਜਾਬ ਵਿੱਚ, ਠੀਕ ਹੈ? ਕੱਲ ਨੂੰ ਅਗਲਾ ਰਿਕਾਰਡ ਮੰਗੇਗਾ, ਸਾਨੂੰ ਪੁੱਛੇਗਾ, ਆਪਾਂ ਜਵਾਬਦਾਰ ਹੋਏ ਸਰ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਹੈਪੀ ਕੋਲੇ ਪਹੁੰਚੇ ਹੋਏ ਹੈਗੇ। ਬਾਈ ਹੈਪੀ ਕੋਲੇ ਨਾ ਅੱਜ ਆਪਾਂ ਤੁਹਾਨੂੰ ਇੱਕ ਤਾਂ ਦਿਖਾ ਦਾਂਗੇ ਮਿੱਤਰੋ, ਬਹੁਤ ਸੋਹਣਾ ਸੁਨੱਖਾ ਆ ਗਿਆ ਝੋਟਾ, ਤੇ ਦੂਜੇ ਨੰਬਰ ਦੇ ਉੱਤੇ ਆ ਗਈ ਇੱਕ ਆਹ ਝੋਟੀ। ਬਾਈ ਕਹਿੰਦਾ ਆਪਾਂ ਹਰਿਆਣੇ ਦੇ ਵਿੱਚੋਂ ਲੈ ਕੇ ਆਏ ਆ ਤੇ ਪੂਰੀ ਗਾਰੰਟੀ ਰਹੂ ਆਪਣੀ। ਇੱਕ ਤਾਂ ਇਹ ਆ ਗਈ ਤੇ ਇੱਕ ਦਿਖਾ ਦਾਂਗੇ ਆਪਾਂ ਤੁਹਾਨੂੰ ਤੋਕੜ ਗੱਭਣ ਆ ਗਈ। ਤੇ ਇਹ ਦੇਖ ਲਓ ਤੁਸੀਂ, ਗ੍ਰੇਡਡ ਜੀ ਝੋਟੀ ਆ ਮਿੱਤਰੋ। ਤੇ ਪਰ ਜਿਹੜੀ ਆਹ ਹਰਿਆਣੇ ਵਾਲੀ ਝੋਟੀ ਆ ਗਈ ਨਾ ਮਿੱਤਰੋ, ਇਹ ਤੁਸੀਂ ਦੇਖ ਲਓ ਵੀ ਬਹੁਤ ਬਰੀਕ ਝੋਟੀ ਆ ਤੇ ਮਗਰ ਵੀ ਇਹਦੇ ਕੱਟਾ ਮਿੱਤਰੋ, ਕੱਟਾ ਪਰ ਹੈਗਾ ਬੂਰਾ। ਥਣ ਲੇਵੇ ਦੀ ਜਿਹੜੀ ਹੈਗੀ ਨਾ ਪੂਰੀ ਚੰਗੀ ਕੁਆਲਿਟੀ ਦੀ ਆ ਤੇ ਚੰਗੀ ਕੁਆਲਿਟੀ ਦੀ ਤੁਹਾਨੂੰ ਦੱਸਦੀ ਵੀ ਹੋਊਗੀ। ਇਹ ਕੱਟਾ ਚੁੰਗਣ ਲੱਗ ਇੱਧਰ ਕਰਦੇ ਕਰਾਂ ਇਹ। ਅੱਛਾ, ਨਾਲ ਜਿਹੜਾ ਆਹ ਆ ਗਿਆ ਝੋਟਾ ਮਿੱਤਰੋ ਹਨਾ, ਤੇ ਇਹ ਵੀ ਪੂਰੇ ਐਨ ਚੰਗੇ ਰਿਕਾਰਡ ਵਾਲਾ ਹੈਗਾ। ਆਜੋ ਆਪਾਂ ਤਿੰਨਾਂ ਨਗਾਂ ਦੀ ਜਾਣਕਾਰੀ ਲੈ ਕੇ ਤੁਹਾਨੂੰ ਦੇਗੇ। ਬਾਕੀ ਆਹ ਝੋਟੀ ਤੁਹਾਨੂੰ ਕਿਵੇਂ ਲੱਗੀ ਨਾ ਯਾਰ, ਇਹ ਕਮੈਂਟ ਕਰਕੇ ਦੱਸ ਜ਼ਰੂਰ ਦਿਓ। ਜਮਾ ਟਾਈਮ ਟੂ ਟਾਈਮ ਜਿਹੜਾ ਹੈਗਾ ਨਾ, ਇਹ ਚਵਾਈ ਦਾ ਟਾਈਮ ਹੀ ਆ। ਹੁਣ ਸ਼ਾਮ ਦੇ ਪੰਜ ਵੱਜ ਚੁੱਕੇ ਨੇ ਤੇ ਤੜਕੇ ਵੀ ਜਿਹੜੀ ਹੈਗੀ ਬਾਈ ਕਹਿੰਦਾ ਪੰਜ ਵਜੇ ਚਵਾਈ ਹੋਈ ਹੋਈ ਆ। ਆਇਓ ਕਰਾਂਗੇ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਤੁਸੀਂ ਆਪਦਾ ਨਾਮ ਦੱਸੋਗੇ?
ਨਾ ਬਾਈ ਹੈਪੀ, ਪਿੰਡ ਲਾਲਿਆਂ ਵਾਲੀ, ਜ਼ਿਲ੍ਹਾ ਮਾਨਸਾ ਬਾਈ।
ਠੀਕ ਆ।
ਝਨੀਰ ਦੇ ਕੋਲੇ ਰਹਿ ਜਾਂਦਾ ਬਾਈ।
ਝਨੀਰ ਦੇ ਕੋਲੇ ਰਹਿ ਜਾਂਦਾ। ਅੱਛਾ ਹੈਪੀ, ਵਪਾਰ ਦਾ ਕੰਮ ਵੀ ਹੈ?
ਹਾਂ ਬਾਈ, ਹੈਗਾ ਥੋੜਾ ਬਹੁਤਾ, ਬਾਹਲਾ ਨਹੀਂ ਹੈਗਾ।
ਠੀਕ ਹੈ।
ਹਾਂ।
ਤੇ ਹੈਪੀ, ਜੇ ਗੱਲ ਕਰੀਏ ਅੱਜ ਆਪਣੇ ਕੋਲੇ ਤਿੰਨ ਜਾਨਵਰ ਆ ਗਏ ਹਨਾ, ਤੇ ਜਿਹੜੀ ਤੇਰੀ ਝੋਟੀ ਖੜੀ ਹੈ, ਪਹਿਲੇ ਨੰਬਰ ਤੋਂ ਆਪਾਂ ਇਸੇ ਤੋਂ ਹੀ ਜਾਣਕਾਰੀ ਸਟਾਰਟ ਕਰਦੇ ਹਾਂ।
ਹਾਂਜੀ।
ਜਿਹੜੀ ਤੇਰੀ ਆਹ ਝੋਟੀ ਆ, ਇਹ ਆਹ, ਇਸ ਝੋਟੀ ਦੀ ਸੂਆ ਦੱਸ ਪਹਿਲਾਂ ਮੈਨੂੰ।
ਹਾਂਜੀ। ਸੂਆ ਬਾਈ ਦੂਜਾ।
ਦੂਜਾ ਸੂਆ। ਠੀਕ ਹੈ।
ਹਾਂ, ਪਰ ਆਪਾਂ ਪਹਿਲਾਂ ਲੈਂਦੀ ਸੀਗੀ ਬਾਈ।
ਅੱਛਾ, ਇਹ ਆਪਣੇ ਘਰ ਦੀ ਆ ਗਈ।
ਹਾਂ ਪਹਿਲਾਂ। ਹਾਂ, ਘਰ ਦੀ ਆ।
ਤੇ ਹੁਣ ਇਹਨੂੰ ਸੂਈ ਨੂੰ ਕਿੰਨੇ ਦਿਨ ਹੋ ਗਏ?
ਸੂਈ ਬਾਈ ਇਹ ਦੋ ਤਰੀਕ ਦੀ ਸੂਈ ਆ ਬਾਈ।
ਦੋ ਤਰੀਕ ਦੀ।
ਹਾਂ।
ਦੋ ਤਰੀਕ ਦੀ ਸੂਈ ਆ। ਹੁਣ ਜਿਹੜਾ ਇਹਦੇ ਥੱਲੇ ਦੁੱਧ ਆ, ਦੁੱਧ ਕਿੰਨਾ?
ਦੁੱਧ ਬਾਈ ਹੈਗਾ ਇਹਦੇ ਥੱਲੇ ਬਾਰਾਂ ਹੁਣ।
ਬਾਰਾਂ,
ਹਾਂ, ਦੁੱਧ ਝੋਟੀ ਕਰੂਗੀ ਬਾਈ ਚੌਦਾਂ ਪੰਦਰਾਂ ਕਿਲੋ। ਚੌਦਾਂ ਚੌਦਾਂ ਕਿਲੋ ਦੀ ਗਾਰੰਟੀ ਆਪਣੀ।
ਪੰਦਰਾਂ ਕਿਲੋ, ਚੌਦਾਂ ਦੀ ਗਾਰੰਟੀ ਹੈ, ਕਰੂ ਪੰਦਰਾਂ ਵੀ ਹੈ।
ਹਾਂ ਹਾਂ ਹਾਂ,
ਠੀਕ ਆ। ਤੇ ਹੁਣ ਜੇ ਗੱਲ ਕਰ ਲਈਏ, ਜਿਹੜਾ ਇਹਦੇ ਮਗਰ ਕੱਟਾ ਆ ਗਿਆ, ਕੱਟਾ ਬੂਰਾ ਆ ਗਿਆ ਹਨਾ।
ਬੂਰਾ ਬਾਈ, ਉਹ ਆਪਣੇ ਪਿੰਡ ਸਾਹਣ ਸੀ, ਉਹ ਤੋਂ ਕਰਾਈ ਸੀ ਕ੍ਰੋਸ ਬਾਈ।
ਠੀਕ ਆ, ਠੀਕ ਹੈ।
ਹਾਂ
ਪਹਿਲੇ ਜੇ ਗੱਲ ਕਰ ਲਈਏ, ਪਹਿਲੇ ਸੂਏ ਹਰਿਆਣੇ ਚੋਂ ਲੈ ਕੇ ਆਇਆ ਸੀ?
ਹਾਂ ਬਾਈ, ਉਹ ਤੋਂ ਹਿਸਾਰ ਕੋਲੋਂ ਲੈ ਕੇ ਆਇਆ ਸੀ ਬਾਈ ਉਧਰੋਂ।
ਕਿੱਥੋਂ ਲੈ ਕੇ ਆਇਆ ਸੀ? ਹਿਸਾਰ ਕੋਲੋਂ।
ਹਾਂ
ਠੀਕ ਆ। ਤੇਰੇ ਕੋਲੇ ਬਾਰਾਂ ਲੀਟਰ ਦੁੱਧ ਦਿੱਤਾ।
ਹਾਂ, ਬਾਰਾਂ ਦਿੱਤਾ ਪਹਿਲਾਂ।
ਖੋਲ ਫਿਰ ਕਰ ਆਪਾਂ ਤੋਰ ਕੇ ਦਿਖਾਈਏ। ਲੋ ਵੀ ਆਹ ਝੋਟੀ ਨਾ ਜਿਹੜੀ ਦੱਸਦੀ ਵੀ ਆ ਵੀ ਭਾਈ ਹਾਂ ਮੈਂ ਚੰਗੀ ਆ। ਬਾਕੀ ਤੁਸੀਂ ਜ਼ਰੂਰ ਦੱਸਿਓ ਵੀ ਕਿਵੇਂ ਲੱਗੀ ਝੋਟੀ ਤੁਹਾਨੂੰ। ਯਾਰ ਨਾ ਝੋਟੀ ਦੀ ਥਣ ਲੇਵੇ ਦੀ ਜਿਹੜੀ ਕੁਆਲਿਟੀ ਉਹ ਪੂਰੀ ਬੰਬ ਆ।
ਪੂਰੀ ਚੰਗੀ ਕੁਆਲਿਟੀ ਦੀ ਝੋਟੀ ਆ। ਥਣ ਲੇਵਾ ਦੇਖ ਲਓ ਝੋਟੀ ਦਾ ਜਿਹੜਾ ਲੱਗਿਆ ਨਾ ਯਾਰ, ਲੇਵੇ ਨੂੰ ਥਣ ਐਨ ਕੱਲਾ ਕੱਲਾ ਥਣ ਲੱਗਿਆ ਲੇਵੇ ਨੂੰ। ਹੁਣ ਤੁਸੀਂ ਦੇਖ ਲਓ, ਫਿਕਸ ਲੇਵੇ ਵਾਲੀ ਆ ਗਈ, ਐ ਨਹੀਂ ਹੈਗਾ ਵੀ ਖੜਕਦਾ ਜਾਂ ਫਿਰੂਗਾ ਲੇਵਾ। ਇਹ ਉੱਤੋਂ ਵੀ ਤੁਸੀਂ ਬਣਤਰ ਦੇਖ ਲਓ ਹੁਣ ਤੁਸੀਂ ਝੋਟੀ ਦੀ। ਲੈ ਵੀ ਆਹ ਦੇਖ ਲਓ ਹੁਣ ਝੋਟੀ ਆਹ ਨਾ ਯਾਰ, ਮਤਲਬ ਬਾਈ ਕਹਿੰਦਾ ਆਪਾਂ ਪਹਿਲੇ ਸੂਏ ਹਰਿਆਣੇ ਦੇ ਵਿੱਚੋਂ ਲੈ ਕੇ ਆਏ ਸੀ ਤੇ ਹੁਣ ਜਿਹੜੀ ਝੋਟੀ ਇਹ ਦੂਜਾ ਸੂਆ ਸੂਈ ਹੋਈ ਝੋਟੀ ਆ ਗਈ। ਪੰਦਰਾਂ ਲੀਟਰ ਦੁੱਧ ਦੀ ਜਿਹੜੀ ਹੈਗੀ ਗਰੰਟੀ ਰਹੂ। ਸਿੰਗ ਵੀ ਸੋਹਣਾ ਆ ਗਿਆ ਤੇ ਲੇਵੇ ਦੀ ਬਣਤਰ ਦੇਖ ਲਓ ਹੁਣ ਤੁਸੀਂ। ਲੈ ਵੀ ਪਹਿਲਾਂ ਥਣ ਜਿਹੜਾ ਹਿਲਦਾ ਸੀ, ਕੱਟੇ ਨੇ ਲਾਤਾ ਮੂੰਹ ਤੇ ਹੁਣ ਜਮੈਣ ਜਮਾ ਕਿੱਲੀਆਂ ਵਰਗੇ ਕਰੀ ਖੜੀ ਹੈ ਥਣ। ਇਹ ਲੈ ਚੱਲ ਵੀਰੇ। ਲੈ ਵੀ ਹੁਣ ਆਹ ਦੇਖ ਲਓ, ਪਿੱਠ ਪੁੜੇ ਦੀ ਬਣਤਰ ਬੁੰਤਰ ਬਹੁਤ ਜ਼ਿਆਦਾ ਚੰਗੀ ਆ। ਲੈ ਪੂਛ ਵੀ ਜਮਾ ਬਰੀਕ ਤੇ ਲੇਵੇ ਤੇ ਤੁਸੀਂ ਨਾ ਨਾੜਾਂ ਨੂੜਾਂ ਵੀ ਜਿਹੜੀਆਂ ਹੈਗੀਆਂ ਆਹ ਦੇਖ ਲਓ। ਨਹੀਂ ਲੇਵਾ ਵੀ ਜਿਹੜਾ ਹੈਗਾ ਨਾ ਹੈਪੀ ਇਹ ਅੱਛਾ ਤੇਰੇ ਮਤਲਬ ਮੈਂ ਤਾਂ ਆਖਿਆ ਕਿਤੇ ਹੁਣ ਲੈ ਕੇ ਆਇਆ ਕਿਤੇ ਝੋਟੀ, ਪਰ ਲੈ ਕੇ ਆਇਆ ਸੀ।
ਹਾਂ ਬਾਈ, ਨਾ ਲੈ ਕੇ ਨਹੀਂ ਆਏ, ਪਰ ਲੈ ਕੇ ਆਏ ਸੀ ਪਹਿਲਾਂ ਬਾਈ। ਹਾਂ,
ਠੀਕ ਆ। ਤੇ ਹੁਣ ਇਹਦਾ ਰੇਟ ਕਿੰਨਾ ਕਰਤਾ?
ਰੇਟ ਬਾਈ ਇਹਦਾ ਇੱਕ ਸੱਠ ਆ।
ਇੱਕ ਸੱਠ।
ਹਾਂ,
ਤੇ ਇਹਦੇ ਚੋਂ ਮਾਨਤਾਨ ਕੋਈ ਹੋ ਜਾਊਗਾ?
ਪਰ ਡੇਢ ਦੀ ਦੇਣੀ ਆ ਬਾਈ ਬਸ, ਟਾਟਾ ਵਾਟੀ ਆ।
ਟਾੜਾ ਵਾਟਾ ਵੈਰੀ ਗੁੱਡ। ਠੀਕ ਆ। ਤੇ ਹੁਣ ਇਹਦੀਆਂ ਧਾਰਾਂ ਦਿਖਾ ਦੇ ਜੇ ਮਾੜੀਆਂ ਜੀਆਂ।
ਤਾਰਾਂ ਦਿਖਾ ਦਾਂਗੇ ਬਾਈ।
ਲੈ ਛੱਡੀ ਕਰਾਂ।
ਹਾਂ ਜਾ।
ਲੈ ਵੀ ਆਹ ਦੇਖ ਲਓ, ਬੱਚਾ ਦਿੱਤਾ ਛੱਡ ਹੁਣ ਆਪਾਂ ਤੇ ਧਾਰਾਂ ਜਿਹੜੀਆਂ ਹੈਗੀਆਂ ਤੁਹਾਨੂੰ ਆਪਾਂ ਚੈੱਕ ਕਰਵਾ ਦਾਂਗੇ। ਇਹ ਜਦੋਂ ਲਾਹੇ ਭਾਈ ਇਹਨੂੰ ਬੰਨ੍ਹਦੀ। ਲੈ ਭਾਈ ਹੁਣ ਬੰਨ੍ਹਦੇ ਕਰਾਂ। ਲੈ ਵੀ ਮਿੱਤਰੋ ਆਹ ਦੇਖ ਲਓ ਹੁਣ ਇਹ ਧਾਰਾਂ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਨੇ ਆ। ਇਹ ਲੈ ਵੀ ਆ ਪਹਿਲਾਂ ਨਾ ਤੁਸੀਂ ਚੈੱਕ ਕਰ ਲਓ ਮਗਰਲੇ ਥਣਾਂ ਦੀਆਂ। ਠੀਕ ਹੈ ਜੀ। ਹੁਣ ਬਾਈ ਮੂਹਰੋਂ ਮਾਰ ਦੋ ਕਰਾਂ। ਇਹ ਆਹ ਦੇਖ ਲਓ ਮਿੱਤਰੋ, ਧਾਰ ਧੂਰ ਜਮਾ ਐਨ ਗੰਨੇ ਵਰਗੀ ਆਉਂਦੀ ਆ। ਬਾਕੀ ਜਦੋਂ ਮਿੱਤਰੋ ਤੁਸੀਂ ਇੱਥੇ ਆਏ ਹਨਾ ਤੇ ਚਾਰ ਡੰਗ ਦੀ ਚਵਾਈ ਕਰਕੇ ਜਿਹੜੀ ਹੈਗੀ ਤੁਸੀਂ ਲਿਜਾ ਸਕਦੇ ਹੋ। ਅੱਛਾ ਹੈਪੀ, ਜਿਹੜੀ ਹੁਣ ਤੇਰੀ ਆਹ ਆ ਗਈ ਝੋਟੀ ਹਨਾ, ਇਸ ਝੋਟੀ ਦਾ ਸੂਆ ਦੱਸ ਪਹਿਲਾਂ ਮੈਨੂੰ।
ਹਾਂਜੀ, ਸੂਆ ਤਾਂ ਬਾਈ ਇਹਦਾ ਕੋਈ ਦੂਜਾ ਮੰਨ ਲੈ ਭਾਵੇਂ ਤੀਜਾ ਮੰਨ ਲੈ।
ਅੱਛਾ, ਤੇ ਕੈ ਮਹੀਨੇ ਦੀ ਗੱਭਣ ਇਹ?
ਹਾਂ, ਇਹ ਗੱਬਣ ਬਾਈ ਸਾਢੇ ਤਿੰਨ ਤੋਂ ਉੱਪਰ ਆ, ਚਾਰ ਤੋਂ ਘੱਟ ਆ, ਵਿਚਾਲੇ ਜਿਹਾ।
ਚਾਰ ਤੋਂ ਘੱਟ ਆ।
ਹਾਂ,
ਤੇ ਹੁਣ ਜਿਹੜਾ ਦੁੱਧ ਹੈ ਇਹਦੇ ਥੱਲੇ, ਹੁਣ ਦੁੱਧ ਕਿੰਨਾ ਇਹਦੇ ਥੱਲੇ?
ਦੁੱਧ ਬਸ ਬਾਈ ਇਹਦੇ ਮੰਨ ਕੇ ਚੱਲ ਤੂੰ ਡੇਢ ਕੁ ਕਿੱਲੋ ਦੁੱਧ ਦਿੰਦੀ ਆ, ਇੱਕ ਟਾਈਮ ਚੋਨੇ ਆ।
ਇੱਕ ਟਾਈਮ ਡੇਢ ਕਿਲੋ ਤੇ ਬਸ ਥਾਣੀ ਪਾਸ ਕਰਾਉਂਦੀ ਆ।
ਹਾਂ ਹਾਂ, ਥਾਣੀ ਪਾਸ ਕਰਾਉਂਦੀ ਆ। ਹਾਂ ਹਾਂ
ਇੱਕ ਟਾਈਮ ਚੋਨੇ ਡੇਢ ਕਿਲੋ, ਸਾਢੇ ਤਿੰਨ ਤੋਂ ਪੌਣੇ ਚਾਰ ਮਹੀਨੇ ਦੀ ਗੱਭਣ ਆ ਗਈ।
ਹਾਂ, ਗੱਬਣ ਗੱਬਣ ਆਪਣੀ ਆਪਦੀ ਤਸੱਲੀ ਆ, ਆਪਾਂ ਚੈੱਕ ਕਰਾ ਕੇ ਲੈ ਕੇ ਡਾਕਟਰ ਤੋਂ।
ਠੀਕ ਹੈ।
ਹਾਂ,
ਫਿਰ ਮੈਨੂੰ ਐਂ ਦੱਸ, ਤਾਜੀ ਦਾ ਦੁੱਧ ਕਿੰਨਾ ਕਹਿਦਾ?
ਤਾਜੀ ਦਾ ਦਿੱਤਾ ਹੋਊ ਬਾਈ ਇਹਨੇ, ਆਪਾਂ ਲੈ ਕੇ ਆਏ ਆ ਵੀ ਗੱਪ ਮਾਰੀ ਗਏ, ਦਸ ਗਿਆਰਾਂ ਕਿਲੋ ਤੋਂ ਤਾਂ ਡਿੱਗਦੀ ਨਹੀਂ।
ਠੀਕ ਹੈ, ਦਸ ਗਿਆਰਾਂ
ਆਪਾਂ ਲੱਖ ਦੀ ਵਾਪਸ ਵੀ ਲੈ ਲਾਂਗੇ ਜੇ ਕੋਈ ਸਵਾ ਕੇ ਵੇਚੂਗਾ।
ਸਵਾ ਕੇ ਲੱਖ ਦੀ, ਕਮਾਲ ਕਰ।
ਹਾਂ, ਐਡਾ ਮਾਣ ਆ ਭਾਂਡਾ ਬਾਈ ਇਹਦਾ ਦੇਖਿਆ ਮੈਂ ਤਾਜੀ ਦਾ।
ਅੱਛਾ, ਲੱਖ ਦੀ ਬੱਸ ਲੈ ਲੇਗਾ?
ਹਾਂ ਹਾਂ, ਕੋਈ ਚੱਕਰ ਨਹੀਂ ਮਹਾ, ਕੋਈ ਚੱਕਰ ਨਹੀਂ।
ਹੁਣ ਦੇਖ ਲਾ, ਹੁਣ ਤਾਂ ਨੱਬੇ ਪਚਾਨਵੇਂ ਦੀ ਕਹਿ ਦੇ ਹੈਂ, ਹੁਣ ਤਾਂ ਗੱਲ ਆਪਣੇ ਹੱਥ 'ਚ ਆ।
ਹਾਂ, ਜੇ ਸਾਮੀ ਮੈਂ ਕਿਸੇ ਨੇ
ਉਹ ਬੈਠੂ ਬੈਠੀ ਖੜੀ ਕਰੀ ਨਾ, ਉਹ ਬੈਠਣ ਇਹ ਖੜ ਜਾ, ਲੇਵਾ ਦਿਖਾ ਦੇ ਉਹ ਇਹਦਾ। ਇਹ ਠੀਕ ਆ। ਤੇ ਫਿਰ ਖੋਲ ਫਿਰ ਕਰਾਂ ਹੁਣ ਤੋਰ ਕੇ ਦਿਖਾਈਏ। ਤੇ ਹੁਣ ਇਹਦਾ ਰੇਟ ਕਿੰਨਾ ਕਰਤਾ ਫਿਰ?
ਰੋਜ਼ ਮੈਂ ਇਹਦਾ ਰੇਟ ਤਾਂ ਬਾਈ ਭਾਵੇਂ ਸੱਤਰ ਕਰਾ ਲਾ, ਭਾਵੇਂ ਦੋ ਘੱਟ ਸੱਤਰ ਕਰਾ ਲਾ, ਪੈਂਹਠ ਹਜ਼ਾਰ ਦੀ ਦੇਵਾਂਗੇ ਆਪਾਂ।
ਹਾਂ, ਠੀਕ ਆ।
ਹਾਂ
ਲੈ ਵੀ ਆਹ ਦੇਖ ਲਓ ਮਿੱਤਰੋ, ਹੁਣ ਹੈਪੀ ਕਹਿੰਦਾ ਜਿਹੜਾ ਆਹ ਜਿਹੜੀ ਹੈਗੀ ਹੈ ਨਾ ਵੀ ਹੁਣ ਬੰਦਾ ਪੈਂਹਠ ਹਜ਼ਾਰ ਦੀ ਲੈ ਜੇ। ਲੈ ਵੀ ਹੁਣ ਬੰਦਾ ਪੈਂਹਠ ਹਜ਼ਾਰ ਦੀ ਲੈ ਜੇ ਤੇ ਲੱਖ ਦੀ ਵਾਪਸ। ਠੀਕ ਆ। ਲੈ ਵੀ ਹੁਣ ਤਾਂ ਤੁਹਾਡੇ ਮਤਲਬ ਉਹੀ ਕੰਮ ਹੀ ਚੱਕਿਆ ਗਿਆ ਹਨਾ।
ਹੂੰ
ਇਹ ਆਹ ਦੇਖ ਲਓ, ਥਣ ਲੇਵੇ ਦੀ ਚੈੱਕ ਕਰ
ਪਾਲਣੀ ਪਊ ਗੱਲ ਕਰ ਬੰਦੇ ਨੂੰ ਜੇ ਵੇਚਣੀ ਆ ਹੈਂ, ਪਾਲ ਕੇ ਜਮਾ।
ਹੈ, ਪਾਲ ਕੇ ਹੈ।
ਹਾਂ
ਠੀਕ ਹੈ, ਥਣਾ ਥੁਣਾ ਦੀ ਜਮਾ ਓਕੇ ਆ।
ਜਮਾ ਓਕੇ ਆ ਬਾਈ।
ਠੀਕ ਆ। ਲੈ ਵੀ ਊਂ
ਮੂਹਰਲੇ ਥਣਾਂ ਜੋ ਥੋੜੀ ਜੀ ਧਾਰ ਬਰੀਕ ਆ।
ਅੱਛਾ
ਹਾਂ ਉਹ ਆਪਾਂ ਪਹਿਲਾਂ ਦੱਸ ਦਿੰਦੇ ਆ, ਅਗਲਾ ਚੋਣ ਆ ਜੇ ਕੋਈ ਫਾਇਦਾ ਨਹੀਂ ਫਿਰ ਉਹਦੇ।
ਠੀਕ ਹੈ, ਸਹੀ ਗੱਲ ਆ, ਚੱਲ ਚੰਗੀ ਗੱਲ ਹੈ।
ਹੈਂ ਹੂੰ
ਤੇ ਹੁਣ ਤਾਂ ਫਿਰ ਤੋਕੜ ਕਰਕੇ ਮਾੜਾ ਜਿਹਾ ਸਾਈਡ ਜੀ ਰੱਖਦੀ ਉਵੇਂ।
ਹਾਂ ਹਾਂ ਬਾਈ ਤੋਕੜ ਕਰਕੇ ਆ।
ਠੀਕ ਆ, ਆਹ ਦੇਖ ਲਓ। ਚੱਲ ਤੇ ਇੱਧਰ ਆ ਫਿਰ ਕਰਾ, ਜਿਹੜਾ ਤੇਰਾ ਆਹ ਝੋਟਾ ਆ ਗਿਆ, ਹੁਣ ਇਹ ਝੋਟੇ ਦੀ ਕਹਾਣੀ ਦੱਸ ਮੈਨੂੰ ਵੀ ਇਹ ਕਿੰਨੇ ਸਾਲ ਦਾ ਹੋ ਗਿਆ?
ਹਾਂ ਬਾਈ ਇਹ ਬਾਈ ਢਾਈ ਤੋਂ ਘੱਟ ਆ ਥੋੜਾ ਜਿਹਾ, ਮਹੀਨਾ ਡੇਢ ਮਹੀਨਾ ਫਰਕ ਆ ਢਾਈ ਤੋਂ।
ਠੀਕ ਹੈ, ਠੀਕ ਹੈ। ਤੇ ਇਹਦੀ ਮਾਂ ਦਾ ਦੁੱਧ ਕਿੰਨਾ ਸੀ?
ਮਾਂ ਦਾ ਦੁੱਧ ਬਾਈ ਆਪਾਂ ਇਹਦੇ ਮੇਲਿਆਂ ਤੇ ਇਹਦੇ ਬਹੁਤ ਆਪਣੇ ਕੋਲ ਸਾਰੇ ਸਰਟੀਫਿਕੇਟ ਪਏ ਨੇ ਇਹਦੇ, ਸਾਰਾ ਕੁਝ ਪ੍ਰੂਫ ਪਏ ਨੇ ਇਹਦੇ ਪਿਓ ਦੇ ਵੀ, ਇਹਦੇ ਮਾਂ ਦੇ ਵੀ।
ਅੱਛਾ ਠੀਕ ਹੈ।
ਇਹ ਧਨੌਲੇ ਤਿੰਨ ਮਹੀਨਿਆਂ ਦਾ ਬਿਊਟੀ 'ਚ ਵੀ ਆਇਆ ਹੋਇਆਗਾ।
ਅੱਛਾ
ਤੇ ਮਾਂ ਇਹਦੀ ਪਿਛਲੇ ਮੇਲੇ ਤੇ ਜਿਹੜਾ ਟੱਪ ਕੇ ਗਿਆ ਹੁਣ ਦੋ ਹਜ਼ਾਰ ਚੌਵੀ 'ਚ ਬਿਊਟੀ 'ਚ ਮੋਹਰਾ 'ਚ ਦੂਜੇ ਨੰਬਰ ਤੇ ਆਈ ਸੀ, ਉੱਥੇ ਨਾਲ ਕੱਟਾ ਸੀਗਾ ਇਹ।
ਹਾਂ ਹਾਂ ਠੀਕ ਹੈ।
ਹਾਂ ਤੇ ਮਾਂ ਇਹਦੀ ਸਾਢੇ ਨੌ ਲੱਖ ਦੀ ਵਿਕੀ ਸੀਗੀ, ਬੰਦਿਆਂ ਨੇ ਕੱਟਾ ਰੱਖ ਲਿਆ, ਉਹ ਕਹਿੰਦੇ ਵੀ ਪੈਸੇ ਦੇ ਜੋ, ਉਹ ਬੰਦੇ ਤੋਂ ਪੈਸੇ ਬਣੇ ਨਹੀਂ, ਫਿਰ ਉਹ ਬੰਦਾ ਕੱਟਾ ਹੀ ਵਾਪਸ ਲੈ ਗਏ।
ਅੱਛਾ
ਉਹ ਤੋਂ ਕੱਟਾ ਪਾ ਲਿਆ ਬੰਦੇ ਤੋਂ, ਉਹ ਆਪਣਾ ਵਧੀਆ ਜਾਣ ਪਛਾਣ ਉਹਦੀ।
ਠੀਕ ਹੈ।
ਹਾਂ ਹਾਂ ਦੁੱਧ ਵੀ ਵੀ ਪਤਾ, ਦੁੱਧ ਇਹਦਾ ਇੱਧਰ ਕੱਢਿਆ ਸੀ ਹਰਿਆਣੇ 'ਚ ਤੇਈ 'ਚ ਮੇਲੇ ਤੇ ਛੱਬੀ ਕਿਲੋ ਤਿੰਨ ਸੌ ਗ੍ਰਾਮ ਬਾਈ।
ਇਹ ਹਰਿਆਣੇ ਚੋਂ ਲਿਆਂਦਾ ਸੀ। ਤੇ ਇਹਦੀ ਮਾਂ ਦਾ ਦੁੱਧ ਨਹੀਂ ਪਤਾ ਕਿੰਨਾ ਗਾ? ਕਿੰਨਾ?
ਹਾਂ ਉਹ ਆਪਣੇ ਕੋਲੇ ਵੀਡੀਓ ਮੋਬਾਈਲ 'ਚ ਪਈਆਂ ਨੇ।
ਛੱਬੀ ਕਿਲੋ ਤਿੰਨ। ਠੀਕ ਹੈ।
ਹਾਂ ਤੇ ਸਰਟੀਫਿਕੇਟ ਵੀ ਇਹਦੀ ਮਾਂ ਦੇ ਆਪਣੇ ਮੋਬਾਈਲ 'ਚ ਹੈਗੇ ਨੇ।
ਅੱਛਾ ਹਰੇ ਅੱਛਾ ਉਹ ਸਾਰੀਆਂ ਵੀਡੀਓ।
ਤੇ ਇਹਦਾ ਇਹਦਾ ਪਿਓ ਆ ਜਿਹੜਾ ਸਰਸੇ ਕੋਲੇ ਆਸੂ ਪਿੰਡ, ਉਹ ਝੋਟੇ ਦਾ ਕੱਟਾ ਇਹ, ਉਹ ਡੇਅਰੀ ਫਾਰਮ 'ਚ ਰੱਖਿਆ ਉਹਦਾ, ਉਹਦਾ ਨਾਂ ਨਹੀਂ ਮੈਂ ਜਾਣਦਾ ਝੋਟੇ ਦਾ।
ਹਾਂ ਅੱਛਾ ਠੀਕ ਹੈ।
ਹਾਂ
ਚਲੋ ਤੇ ਹੁਣ ਇਹਦੀ ਬਾਂਤਰ ਬੂੰਤਰ ਦਿਖਾ ਦਈਏ ਮਿੱਤਰੋ। ਆਹ ਦੇਖ ਲਓ, ਇਹਦੀ ਜਿਹੜੀ ਬਾਂਤਰ ਹੈ ਨਾ ਉਹ ਜਿਹੜੀ ਤੁਸੀਂ ਚੈੱਕ ਕਰ ਲਓ, ਖੜਨੀ ਖੁੜਨੀ ਤੇ ਦੋ ਦੰਦ ਹੋਊ ਯਾਰ ਹਨਾ ਹੁਣ।
ਇਹ ਬਾਈ ਇਹ ਦੰਦ ਦੇਖ ਲਾ ਤੂੰ, ਮਤਲਬ ਦੋ ਤੇ ਤੋੜ ਕੇ ਹਜੇ ਚਾਰ ਦੇ ਚੱਕੀ ਜਾਂਦਾ, ਮਤਲਬ ਚੱਕੀ ਆ ਬਸ ਹੁਣ ਇੱਕ ਦੋ ਪੰਜ ਸੱਤ ਦਿਨ ਹੀ ਹੋਇਆ।
ਅੱਛਾ
ਹਾਂ ਵੀ ਸਾਰੇ ਆਪਣੇ ਕੋਲੇ ਮੋਬਾਈਲ 'ਚ ਪਏ ਨੇ, ਤੈਨੂੰ ਭੇਜੂਗਾ, ਤੂੰ ਕਲਿੱਪਾਂ ਲਾ ਦੀ ਇਹਦੀ
ਠੀਕ ਹੈ। ਤੇ ਮੈਂ ਮੈਂ ਤੈਨੂੰ ਦੱਸਦਾ ਗੱਲ, ਤੂੰ ਕੱਢੀ ਕਰਾਂ ਜਿਹੜੀ ਹੈਗੀ ਕਲਿੱਪ ਆਪਾਂ ਦਿਖਾ ਦਈਏ। ਇਹ ਆਪਾਂ ਮਿੱਤਰੋ ਕਲਿੱਪ ਦਿਖਾ ਦਿੰਨੇ ਆ ਜਿੱਥੋਂ ਲੈ ਕੇ ਆਈ ਸੀ ਇਹ ਹਨਾ। ਕਿਹੜੇ ਬੰਦਿਆਂ ਤੋਂ ਲੈਂਦਾ ਸੀ ਇਹ?
ਤੇ ਬੰਦੇ ਨੂੰ ਦਿਖਾਉਣਾ ਤੈਨੂੰ।
ਦੇਖੋ ਮੂੰਹ ਮਾਂ ਦੇਖ ਲਓ ਮਿੱਤਰੋ ਹੁਣ ਤੁਸੀਂ, ਆਹ ਦੇ ਸਿੰਗ ਵੀ ਚੰਗਾ, ਬਾਕੀ ਸ਼ਾਹ ਕਾਲਾ ਤੇ ਪੂਛ ਵਗੈਰਾ ਵੀ ਚੈੱਕ ਕਰ ਲਓ, ਆਪਾਂ ਦਿਖਾ ਦਿੰਨੇ ਆ। ਇਹ ਆ ਜਾ ਆ ਜਾ। ਇਹ ਆ ਆ ਤਾਂ ਇਹਦਾ ਪਿਓ ਆ ਗਿਆ ਹੱਸੂ ਵਾਲਾ ਹਨਾ।
ਹਾਂ
ਠੀਕ ਹੈ। ਇਹ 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 ਆ ਇਹਨਾਂ ਬੰਦਿਆਂ ਤੋਂ ਲੈ ਕੇ ਆਂਦਾ ਸੀ।
ਧਨੌਲੇ।
ਕਿਵੇਂ ਆਈ मेरे
धनौले सेकंड आई, दादरी सेकंड आई, महेंद्र थर्ड आई।
अच्छा अच्छा, उसका बच्चा है?
इसका बच्चा है जी।
हाँ।
साढ़े चौदह महीने का है।
ठीक है।
अनमोल।
ਆਪਾਂ ਜਦੋਂ ਲੈ ਕੇ ਆਏ ਸੀ ਉਦੋਂ ਦੀ
ਹਾਂ,
अच्छा, ठीक है।
ठीक है।
ਇਹ ਅਨਮੋਲ ਦਾ, ਹੱਸੂ ਵਾਲੇ ਦਾ।
ठीक है, एक इसके इसके ये ये पीडीएफ थे तनौले पिंडी सिद्धू वाले थे।
हाँ हाँ।
ठीक है, ते इसका बच्चा है, कोई धोखाधड़ी तो नहीं?
नहीं नहीं, कोई तो
है?
ਕਹਿੰਦਾ ਕੋਈ ਧੋਖਾ ਧੜੀ ਤਾਂ ਨਹੀਂ ਹੈਗਾ।
हमने लिया है, हमने ब्रीडिंग से काम करना है पंजाब में।
हाँ, कोई
ठीक है, कल ਨੂੰ ਅਗਲਾ ਰਿਕਾਰਡ ਮੰਗੇਗਾ, ਸਾਨੂੰ ਪੁੱਛੇਗਾ।
हाँ, तो आपका जवाबदार हो साहब।
हैं, कोई बात होवे हैं, कई अलग अलग कहता लेके पंजाब में किसने बांध लिया।
सही चीज। हाँ हाँ, कोई नहीं नहीं नहीं,
हैं?
ਠੀਕ ਹੈ, ਸਮਝ ਗਿਆ ਗੱਲ।
अपनी मैच है के
ਨਹੀਂ ਲੋਟ ਆ ਫਿਰ ਆ, ਪੂਰੇ ਰਿਕਾਰਡ ਵਾਲਾ ਝੋਟਾ ਆ ਗਿਆ ਤੇਰਾ ਹੁਣ, ਕਹਿਣ ਤੋਂ ਭਾਵ ਕਿ ਨਹੀਂ?
ਵਾਲਾ। ਹਾਂ ਹਾਂ, ਜਮਾ ਤੁਹਾਨੂੰ ਸਾਰਾ ਕੁਝ ਦਿਖਾਉਣਾ ਹੋਰ ਵੀ।
ਠੀਕ, ਖੋਲ ਫਿਰ ਇਹਨੂੰ ਕਰਾਂ ਤੋੜ ਕੇ ਦਿਖਾ।
ਇੱਕ ਮਿੰਟ ਖੜ।
ਇਹ ਆਹ ਦੇਖ ਲਓ ਵੀਰੋ, ਲੈਂਥ ਲੁੰਥ ਜਿਹੜੀ ਆਪਾਂ ਚੈੱਕ ਕਰਵਾ ਦਈਏ ਝੋਟੇ ਦੀ। ਇਹ ਲੈ ਵੀ ਹੁਣ ਆਹ ਦੇਖ ਲਓ, ਇਹਦੀ ਮਾਂ ਦਾ ਦੁੱਧ ਛੱਬੀ ਕਿਲੋ ਤੇ ਜਿਹੜਾ ਇਹਦਾ ਪਿਓ ਆ ਉਹ ਹੱਸੂ ਪਿੰਡ ਵਾਲਾ ਅਨਮੋਲ ਝੋਟਾ ਆ ਗਿਆ। ਠੀਕ ਹੈ, ਸਿੰਗਾ ਸੁੰਗਾ ਦੀ ਬੰਤਰ ਬੁੰਤਰ ਜਮਾ ਟੌਪ ਕੁਆਲਿਟੀ ਹੈ।
ਆ ਪਏ ਨੇ ਬਾਈ ਸਰਟੀਫਿਕੇਟ ਇਹਦੇ, ਇਹਦੀ ਮਾਂ ਦੇ।
ਅੱਛਾ, ਇਹਦੀ ਮਾਂ ਦੇ ਸਰਟੀਫਿਕੇਟ। ਠੀਕ ਹੈ, ਆ ਆ ਧਨੌਲੇ ਵਾਲਾ ਦਾ ਆ ਗਿਆ ਹਨਾ, ਬੀਐਫਏ ਦਾ।
ਹਾਂ ਬਾਈ।
ਠੀਕ ਹੈ। ਲੈ ਵੀ ਇਹ ਜਿਹੜੀ ਹੈਗੀ ਨਾ, ਜਿਹੜਾ ਇਹਦਾ ਰਿਕਾਰਡ ਆ ਜਿਹੜਾ ਹੈਗਾ, ਸਾਰਾ ਰਿਕਾਰਡ ਇਸ ਝੋਟੇ ਦਾ ਤੁਹਾਨੂੰ ਮਿਲ ਜੂ ਮਿੱਤਰੋ। ਤੇ ਜਿਹੜਾ ਹੁਣ
ਕਿ ਸੀਲ ਠੰਡਾ ਬਾਈ, ਭਾਵੇਂ ਜਵਾਕ ਖੋਲ ਕੇ ਬੰਨ ਦੇ, ਕੋਈ ਨਹੀਂ ਅੱਚ ਵੀ ਨਹੀਂ ਕਰਨੀ ਕੋਈ ਵਾ
ਠੀਕ ਹੈ, ਇਹ ਮਤਲਬ ਆਪਾਂ ਕੋਈ ਬੱਚਾ ਬੁੱਚਾ ਇਹਦਾ ਕੋਈ ਉਹ ਤਾਂ ਨਹੀਂ ਕੀਤਾ ਵੀ ਛੱਡਿਆ ਛੁੱਡਿਆ ਤਾਂ ਨਹੀਂ ਹਜੇ?
ਨਾ, ਹਜੇ ਆਪਾਂ ਛੱਡਿਆ ਨਹੀਂ ਬਾਈ।
ਠੀਕ ਹੈ, ਹਜੇ ਕੋਈ ਛੱਡਿਆ ਨਹੀਂ ਹੈਗਾ।
ਹਾਂ ਨਾ।
ਚਲੋ ਚੰਗੀ ਗੱਲ ਆ ਵੀ। ਤੇ ਬਾਕੀ ਟੈਸਟੀਕਲਾਂ ਦਾ ਦਿਖਾ ਦਈਏ ਆਪਾਂ ਤੁਹਾਨੂੰ, ਟੈਸਟੀਕਲਾਂ ਦਾ ਵੀ ਜਿਹੜਾ ਹੈਗਾ ਪੂਰਾ ਚੰਗਾ ਆ ਗਿਆ ਮਿੱਤਰੋ, ਬਾਕੀ ਤੁਸੀਂ ਦੇਖੋਗੇ। ਤੇ ਲੈ ਚੱਲ ਸੋਹਣਿਆ ਸੱਜਣਾ। ਲੈ ਵੀ ਲੈਂਥ ਦੇਖ ਲਓ ਤੁਸੀਂ ਝੋਟੇ ਦੀ। ਹਜੇ ਤਾਂ ਨਾ ਇਹ ਆਪਾਂ ਕਹਿ ਦਈਏ ਵੀ ਬੱਚਾ ਹੀ ਹੈ ਮਿੱਤਰੋ। ਪੂਰੇ ਪ੍ਰੋਪਰ ਰਿਕਾਰਡ, ਸਾਰਾ ਰਿਕਾਰਡ ਇਸ ਝੋਟੇ ਦਾ ਤੁਹਾਨੂੰ ਮਿਲ ਜਾਣਾ ਬਾਈ ਹੈਪੀ ਕੋਲੋਂ, ਹਰਿਆਣੇ ਦੇ ਵਿੱਚੋਂ ਆਇਆ ਹੋਇਆ। ਸਾਰੇ ਸਬੂਤ ਬਾਈ ਪਹਿਲੇ ਹੀ, ਕਿਉਂ ਹੁੰਦਾ ਪਤਾ ਹੁੰਦਾ ਹੈਪੀ ਵੀ ਆਪਾਂ ਨੂੰ ਕਦੇ ਵੇਚਣਾ ਪੈ ਜੇ ਹਨਾ।
ਹਾਂ ਬਾਈ, ਹਾਂ ਬਾਈ।
ਤੇ ਇਹਦਾ ਮੁੱਲ ਮੱਲ ਫਿਰ ਕਿੰਨਾ ਕਰਤਾ?
ਮੁੱਲ ਇਹਦਾ ਬਾਈ ਆਪਾਂ ਫੋਨ ਤੇ ਹੀ ਕਰਾਂਗੇ। ਹਾਂ ਹਾਂ।
ਫੋਨ ਤੇ ਕਰੇਗਾ। ਠੀਕ ਹੈ, ਨੰਬਰ ਕਿਹੜਾ ਚੱਲਦਾ ਤੇਰੇ ਕੋਲੇ?
ਨੰਬਰ ਤਿਰਾਸੀ ਛੇ ਸੌ ਇੱਕ ਇਕਾਹਠ ਛੇ ਸੌ ਇਕਤਾਲੀ।
ਠੀਕ ਆ। ਲਓ ਵੀ ਮਿੱਤਰੋ, ਆਪਾਂ ਬਾਈ ਦੀਆਂ ਜਿਹੜੀਆਂ ਦੋ ਤਾਂ ਮੱਝਾਂ ਦਿਖਾਈਆਂ, ਇੱਕ ਝੋਟਾ ਦਿਖਾਇਆ, ਤੇ ਜਿਹੜੇ ਭਰਾ ਨੂੰ ਪਸੰਦ ਹੋਇਆ ਹਨਾ, ਇੱਥੇ ਝੋਟਾ ਦੇਖਣ ਆਇਓ, ਨਾਲੇ ਝੋਟੀਆਂ ਦੇਖਣ ਆਜੋ, ਤਸੱਲੀ ਕਰਕੇ ਜਿਹੜਾ ਹੈਗਾ ਕੋਈ ਵੀ ਨਗ ਲਿਜਾ ਸਕਦੇ ਹੋ। ਕਿਵੇਂ ਲੱਗਿਆ ਤੁਹਾਨੂੰ ਝੋਟਾ ਆਹ ਤੇ ਜਿਹੜੀ ਝੋਟੀ ਦਿਖਾਈ ਆਪਾਂ ਹਨਾ ਬਾਈ ਦੀ, ਤੇ ਦੱਸਿਓ ਜਰੂਰ। ਧੰਨਵਾਦ।